ਪ੍ਰਧਾਨ ਫਾਜ਼ਿਲਕਾ। ਅੱਜ ਤੁਸ ਮਤਲਬ ਕਿ ਪੱਤਰਕਾਰ ਤੁਸੀਂ ਆਏ ਗਏ, ਇੱਕ ਤਾਂ ਤੁਸੀਂ ਅ, ਯੂਨੀਅਨ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ। ਜਿਸ ਤਰ੍ਹਾਂ ਦੇ ਅਸੀਂ ਹਾਲਾਤ ਵੇਖੇ ਇਹਨਾਂ ਪਿੰਡਾਂ ਦੇ ਜਦੋਂ ਹੜ੍ਹ ਆਏ ਹੈਗੇ, ਕਿਸ ਅ, ਮਤਲਬ ਕਿ ਇੱਕ ਜਿਹੜਾ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਜਿਹੜਾ ਉਹ ਨਿਕੰਮਾਪਨ ਜਿਹੜਾ ਲੋਕਾਂ ਦੇ ਸਾਹਮਣੇ ਆਇਆ ਹੈ। ਜਿਸ ਤਰ੍ਹਾਂ ਦੇ ਪ੍ਰਬੰਧ ਸੀਗੇ ਇੱਥੇ, ਮਤਲਬ ਕਿ ਲੋਕਾਂ ਤੱਕ ਜਿਹੜੀਆਂ ਸੁਵਿਧਾਵਾਂ ਸੀਗੀਆਂ, ਉਹ ਮਤਲਬ ਸਰਕਾਰ ਦੇਣ ਦੀ ਬਜਾਏ ਲੋਕਾਂ ਨੇ ਜਿਹੜਾ ਲੋਕਾਂ ਦੇ ਹੱਥ ਫੜੇ ਹੈਗੇ ਆ। ਸਰ- ਸਰਕਾਰ ਜਿਹੜੀ ਉਹ ਨਾਕਾਮ ਰਹੀ ਹੈ ਲੋਕਾਂ ਨੂੰ ਸੇਵਾਵਾਂ ਜਿਹੜੀਆਂ ਪਹੁੰਚਾਉਣ ਦੇ ਵਿੱਚ, ਜਿਸ ਦੇ ਜਿਸ ਦੇ ਵਿੱਚੋਂ ਅਸੀਂ ਅ, ਲਗਭਗ ਵੀਹ ਤੋਂ ਪੱਚੀ ਦਿਨ ਹੋ ਗਏ ਚੰਗੜ ਪੈਣੀ, ਦੋਨਾ ਨਾਨਕਾ ਇਹਨਾਂ ਪਿੰਡਾਂ ਦੇ ਵਿੱਚ ਰਹੇ ਹੈਗੇ ਆ, ਜਾਂ ਮੁਆਰਜਮ ਸ਼ੇਰ ਰੇਤੇ ਵਾਲੀ ਟਾਹਣੀ ਜਿਹੜਾ ਅਸੀਂ ਮੁਆਰਜਮ ਸ਼ੇਰ ਵਾਲੀ ਉੱਥੇ ਜਾ ਕੇ ਆਏ ਹਾਂ। ਮਤਲਬ ਕਿ ਘਰ ਮਕਾਨ ਡਿੱਗੇ ਪਏ ਨੇ, ਅਜੇ ਤੱਕ ਕੋਈ ਸਰਵੇ ਵਾਲਾ ਬੰਦਾ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਪਹੁੰਚਿਆ ਹੈਗਾ। ਤੁਸੀਂ ਵੇਖੋ, ਜਦੋਂ ਸਰਕਾਰ ਦੀ ਕੈਬਨਿਟ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਸੱਤ ਦਿਨਾਂ ਦੇ ਵਿੱਚ ਵਿੱਚ ਗਿਰਦਾਵਰੀਆਂ ਕਰਕੇ ਚੌਦਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਮੁਕੰਮਲ ਰਿਪੋਰਟ ਜਿਹੜੀ ਡੀਸੀ ਤੱਕ ਪਹੁੰਚਾ ਕੇ ਤੇ ਅਸੀਂ ਕਿਸਾਨਾਂ ਦੇ ਖਾਤੇ 'ਚ ਅਸੀਂ ਜਿਹੜੇ ਪੈਸੇ ਜਿਹੜੇ ਮੁਆਵਜ਼ਾ ਅਸੀਂ ਪਾ ਦਿਆਂਗੇ। ਪਰ ਜਿਹੜਾ ਵੇਖਣ ਨੂੰ ਗਰਾਊਂਡ ਦੇ ਵਿੱਚ ਜਦੋਂ ਗਏ ਹੈਗੇ ਆ, ਕੋਈ ਇੱਥੇ ਗਿਰਦਾਵਰੀ ਨਹੀਂ ਕਿਸੇ ਦੀ ਹੋ ਰਹੀ, ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਸਾਡੀ ਬਾਂਹ ਫੜਨ ਵਾਲੇ ਇਹਨਾਂ ਲੋਕਾਂ ਦੀ ਕੋਈ ਨਹੀਂ ਹੈ। ਤੁਸੀਂ ਵੇਖੋ, ਇੱਕ ਪਾਸੇ ਸਰਕਾਰ ਆਪਦੇ ਆਪ ਨੂੰ ਵੱਡਾ ਵੱਡਾ ਮਤਲਬ ਸ਼ੋਅ ਕਰ ਰਹੀ ਹੈ। ਪੰਜਾਬ ਸਰਕਾਰ ਜਿਹੜੀ ਕਹਿ ਰਹੀ ਹੈ ਵੀ ਅਸੀਂ ਵੀਹ ਹਜ਼ਾਰ ਰੁਪਈਆ, ਜਿਹੜਾ ਭਾਰਤ ਦਾ ਪਹਿਲਾ ਸੂਬਾ ਹੈਗਾ ਜਿਹੜਾ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਦੇ ਰਿਹਾ ਹੈ। ਵੀਹ ਹਜ਼ਾਰ ਨੂੰ ਐ ਪਤਾ ਨਹੀਂ ਕਿੰਨਾ ਵੱਡਾ ਦੱਸ, ਪਤਾ ਦੋ ਕਰੋੜ ਦੇ ਦਿੱਤਾ ਹੈ ਕਿਸਾਨ ਨੂੰ। ਇੱਥੇ ਕਿਸਾਨਾਂ ਲਈ ਤਾਂ ਮਤਲਬ ਕਿ ਕਿਹਾ ਗਿਆ ਵੀ ਵੀਹ ਹਜ਼ਾਰ ਰੁਪਏ ਦੇਵਾਂਗੇ, ਪਰ ਜਿਹੜੇ ਪਿੰਡਾਂ ਦੇ ਵਿੱਚ ਮਜ਼ਦੂਰ ਬੈਠੇ ਨੇ, ਬੇਜ਼ਮੀਨੇ ਮਜ਼ਦੂਰ ਨੇ, ਜਿਨ੍ਹਾਂ ਕੋਲ ਬਿਲਕੁਲ, ਸਰਕਾਰ ਉਹਨਾਂ ਲਈ ਇੱਕ ਸ਼ਬਦ ਤੱਕ ਨਹੀਂ ਬੋਲੀ। ਉਹਨਾਂ ਦੀ ਬੱਚ- ਉਹਨਾਂ ਲਈ ਉਹਨਾਂ ਦੇ ਮ- ਅਹ ਕੁੜੀਆਂ ਦੇ ਵਿਆਹ ਨੇ ਜਵਾਨ, ਉਹਨਾਂ ਦਾ ਕੀ ਕਰੂਗੀ ਸਰਕਾਰ, ਉਹਦੇ ਤੇ ਨਹੀਂ ਬੋਲੀ। ਜਿਸ ਤਰ੍ਹਾਂ ਅਸੀਂ ਪਿਛਲੇ ਦਿਨ ਇੱਕ ਘਟਨਾ ਵੀ ਸੁਣੀ ਗਈ, ਅਹ ਟਾਹਣੀ ਸੱਦਾ ਸਿੰਘ ਦਾ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ। ਤੁਸੀਂ ਹਾਲਾਤ ਵੇਖੋ, ਕੈਂਪ ਬੰਨ ਤੇ ਲੱਗਿਆ ਹੋਇਆ, ਘੰਟਾ ਬੇੜੀ ਨਹੀਂ ਜਾਂਦੀ ਐਨਡੀਆਰਐਫ ਦੀ ਉੱਥੇ, ਮਤਲਬ ਕਿ ਐਨਡੀਆਰਐਫ ਦੀ ਟੀਮ ਵੱਲੋਂ ਲੈ ਕੇ ਜਾਇਆ ਜਾਂਦਾ ਹੈ। ਕੈਂਪ ਤੇ ਨਹੀਂ ਇੰਜੈਕਸ਼ਨ ਮਿਲਦੇ, ਦਵਾਈ ਨਹੀਂ ਮਿਲਦੀ। ਹਸਪੀਟਲ ਜਿਹੜਾ ਸਾਡਾ ਫਾਜ਼ਿਲਕਾ ਦਾ, ਉੱਥੇ ਜਿਹੜਾ ਜ਼ਹਿਰ ਨੂੰ ਖਤਮ ਕਰਨ ਵਾਲਾ ਟੀਕਾ ਤੱਕ ਨਹੀਂ ਮਿਲਦਾ। ਇਹ ਪ੍ਰਬੰਧ ਜਿਹੜੇ ਉਹਨਾਂ ਨੂੰ ਪਹਿਲਾਂ ਕਰਨੇ ਚਾਹੀਦੇ ਸੀਗੇ। ਹੜ੍ਹ ਸੀਗੇ, ਪਾਣੀ ਸੀਗਾ, ਜ਼ਹਿਰੀਲੇ ਕੀੜੇ ਸੀਗੇ, ਸੱਪ ਆਉਣੇ ਸੀਗੇ, ਜਿਹੜੇ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਸੀਗੇ, ਉਹ ਜਿਹੜੇ ਨਾਕਾਮ ਜਿਹੜੇ ਸਾਬਤ ਹੋਏ ਹੈਗੇ। ਤੁਸੀਂ ਵੇਖੋ, ਇੱਥੇ ਡਾਕਟਰ ਬਲਜੀਤ ਕੌਰ ਵੀ ਇਹਨਾਂ ਚੰਗੜ ਪੈਣੀ, ਰਾਮ ਸਿੰਘ ਪੈਣੀ ਆ ਕੇ ਜਾਂਦੇ ਆ, ਐਮਐਲਏ ਸਮਣਾ ਵੀ ਆਉਂਦਾ ਹੈਗਾ, ਫੋਕੇ ਮਤਲਬ ਗੱਲ ਗੱਲਬਾਤ ਮਤਲਬ ਕਰਦੇ ਹੈਗੇ ਆ। ਸਿਹਤ ਮੰਤਰੀ ਵੀ ਆ ਕੇ ਗਿਆ, ਪਰ ਕੋਈ ਮਤਲਬ ਪੁਖਤਾ ਪ੍ਰਬੰਧ ਜਿਹੜੇ ਉਹਨਾਂ ਵੱਲੋਂ ਸਾਨੂੰ ਨਹੀਂ ਵੇਖਣ ਨੂੰ ਮਿਲੇ ਗਰਾਊਂਡ ਦੇ ਵਿੱਚ ਅਸੀਂ ਜਦੋਂ ਜਾਂਦੇ ਹੈਗੇ। ਪਰ ਸਾਡੀ ਜਿਹੜੀ ਐਜੂਕੇਸ਼ਨ ਹੈ, ਇਹ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ, ਇਹਨਾਂ ਨੇ ਕਿਹਾ ਵੀ ਅਸੀਂ ਸਿਹਤ ਦੀ ਗਰੰਟੀ ਤੇ ਐਜੂਕੇਸ਼ਨ ਦੀ ਗਰੰਟੀ ਜਿਹੜੀ ਉਹ ਅਸੀਂ ਪੂਰੀ ਕਰਾਂਗੇ, ਐਜੂਕੇਸ਼ਨ ਫ੍ਰੀ ਕਰਾਂਗੇ। ਪਰ ਅੱਜ ਹਾਇਰ ਐਜੂਕੇਸ਼ਨ ਦੀ ਗੱਲ ਕਰੀਏ, ਪੰਦਰਾਂ ਹਜ਼ਾਰ ਜਿਹੜੀ ਸਕੋ ਅ ਜਿਹੜੀ ਹੈ ਫੀਸ ਹੋ ਚੁੱਕੀ ਹੈ ਵਿਦਿਆਰਥੀਆਂ ਦੀ। ਸਕਾਲਰਸ਼ਿਪ ਤਾਂ ਆਉਣੀ ਨਹੀਂ ਆਉਣੀ, ਉਹ ਦੂਰ ਦੀ ਗੱਲ ਹੈ। ਜਿਹੜੇ ਨੌ ਨੌ ਸਬਜੈਕਟ ਜਿਹੜੇ ਬੀਏ ਦੇ ਵਿੱਚ ਸਾਨੂੰ ਪੜ੍ਹਨੇ ਪੈ ਰਹੇ, ਐਜੂਕੇਸ਼ਨ ਦਾ ਬਹੁਤ ਮੰਦਾ ਹਾਲ ਹੈ। ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਵੀਹ ਸੌ ਵੀਹ ਆਈ ਹੈਗੀ ਹੈ, ਉਹਨੇ ਬਹੁਤ ਜਿਹੜਾ ਬੇੜਾ ਗਰਕ ਕਰਤਾ ਹੈ ਹਾਇਰ ਐਜੂਕੇਸ਼ਨ ਦਾ। ਸਾਡੀ ਜਿਹੜੀ ਸਕੂਲੀ ਸਿੱਖਿਆ, ਉਹਦੇ ਵਿੱਚ ਵੀ ਜਿਹੜੀ ਸਾਡੀ ਐਗਜ਼ਾਮੀਨੇਸ਼ਨ ਫੀਸਾਂ ਨੇ, ਉਹਦੇ ਸਰਕਾਰ ਜਿਹੜੀ ਲਗਾਤਾਰ ਜਿਹੜੀ ਫੀਸਾਂ ਵਿੱਚ ਵਾਧਾ ਕਰ ਰਹੀ ਹੈ। ਤੁਸੀਂ ਵੇਖੋ।
ਅੱਜ ਤੋਂ ਤਿੰਨ ਮਹੀਨੇ ਪਹਿਲਾਂ ਜਿਹੜਾ ਸਾਨੂੰ ਜੰਗ ਵਿੱਚ ਉਜਾੜਿਆ ਗਿਆ, ਤਿੰਨ ਮਹੀਨਿਆਂ ਬਾਅਦ ਫਿਰ ਸਾਨੂੰ ਪਾਣੀ ਦੇ ਵਿੱਚ ਉਜਾੜਿਆ ਗਿਆ। ਸਾਡੇ ਸਕੂਲ ਅਜੇ ਤੱਕ ਬੰਦ ਪਏ ਗਏ, ਪ੍ਰਾਇਮਰੀ ਸਕੂਲ ਜਿਹੜੇ ਅਸੀਂ ਮੁਆਜ਼ਮ ਸ਼ੇਰ ਦੀ ਗੱਲ ਕਰੀਏ, ਮਨਸਾ ਪਿੰਡ ਦੀ ਗੱਲ ਕਰੀਏ, ਅਜੇ ਸਕੂਲ ਜਿਹੜੇ ਉਹ ਬੰਦ ਪਏ ਗਏ। ਸਾਡੇ ਜਿਹੜੇ ਬੱਚਿਆਂ ਨੇ ਪੜ੍ਹ ਕੇ ਆਪਦੇ ਬੱਚ- ਮਾਪਿਆਂ ਦਾ ਜਿਹੜਾ ਸਹਾਰਾ ਬਣਨਾ ਸੀਗਾ, ਪਰ ਉਹ ਅੱਜ ਕੱਲ੍ਹ ਕਿਤੇ ਵੇਖ ਨਹੀਂ ਰਹੀ, ਕਿਉਂਕਿ ਇਹ ਜਿਹੜੀ ਪਹਿਲ ਕਦਮੀ ਕਰਕੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਲੋਕਾਂ ਦੀ ਬਾਂਹ ਫੜਨੀ, ਅੱਜ ਲੋਕ ਹੀ ਲੋਕਾਂ ਦੇ ਨਾਲ ਖੜੇ ਹੈਗੇ ਆ, ਸਰਕਾਰ ਕਿਤੇ ਵੀ ਸਾਨੂੰ ਵੇਖਣ ਵੇਖਣ ਨਹੀਂ ਵੇਖ ਰਹੀ। ਅੱਜ ਜਿਹੜੀ ਕੇਂਦਰ ਸਰਕਾਰ ਕਹਿ ਰਹੀ ਸੀਗੀ ਮੁਸਲਮਾਨ ਜਿਹੜਾ ਤੁਹਾਡਾ ਦੁਸ਼ਮਣ ਹੈ, ਅੱਜ ਉਹੀ ਮੁਸਲਮਾਨ ਭਾਈਚਾਰਾ ਟਰੱਕਾਂ ਦੇ ਟਰੱਕ ਜਿਹੜੇ ਸਾਡੇ ਬਾਰਡਰ ਬੈਲਟ ਤੱਕ ਲੈ ਕੇ ਆ ਰਹੀ ਹੈ। ਉਹਨਾਂ ਸਾਡੇ ਪੰਜਾਬੀਆਂ ਦੀ ਜਿਹੜੀ ਬਾਂਹ ਫੜੀ ਹੈ। ਇੱਥੇ ਕਿਹਾ ਜਾਂਦਾ ਵੀ ਪੰਜਾਬ ਦੀ ਕੋਈ ਬਾਂਹ ਫੜਨ ਵਾਲੇ ਨਹੀਂਗਾ। ਤੁਸੀਂ ਵੇਖੋ ਯੂਪੀ, ਬਿਹਾਰ, ਮਤਲਬ ਕਿ ਦੇਸ਼ ਦੇ ਬਹੁਤ ਬਹੁਤ ਦੂਰ ਦੂਰ ਦੇ ਜਿਹੜੇ ਸੂਬੇ ਸੀਗੇ, ਉਹਨਾਂ ਨੇ ਜਿਹੜੇ ਫੰਡ ਜਿਹੜੇ ਭੇਜੇ ਹੈਗੇ ਸਾਡੀ ਸੰਸਥਾਵਾਂ ਨੂੰ। ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਲੋਕਾਂ ਦੀ ਸਹਾਇਤਾ ਲਈ ਆਏ ਰਹੇ। ਅਸੀਂ ਜ- ਜਦੋਂ ਰੇਤੇ ਟਾਣੀ ਗਏ, ਉੱਥੇ ਗਲੋਬਲ ਸਿੱਖ ਜਿਹੜੀ ਇੱਕ ਸੰਸਥਾ ਹੈਗੇ, ਉਹਨਾਂ ਵੱਲੋਂ ਜਿਹੜੇ ਕੱਚੇ ਮਕਾਨਾਂ ਦਾ ਸਰਵੇ ਕਰਕੇ ਮੌਕੇ ਤੇ ਜਿਹੜਾ ਉਹਨਾਂ ਨੂੰ ਫੰਡ ਜਾਰੀ ਕਰ ਕੀਤੇ ਗਏ। ਤੁਸੀਂ ਵੇਖੋ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਸੀ, ਸਰਕਾਰ ਭੱਜ ਚੁੱਕੀ ਹੈਗੀ ਬਿਲਕੁਲ ਆਪਦੇ ਕੰਮਾਂ ਤੋਂ, ਉਹਨਾਂ ਦੀ ਬਾਂਹ ਜਿਹੜੀ ਹੋਰ ਸੰਸਥਾਵਾਂ ਫੜ ਰਹੀਆਂ ਹੈਗੀਆਂ। ਬਹੁਤ ਮਤਲਬ ਤਰਾਸਦੀ ਹੈ ਸਾਡੇ ਲੋਕਾਂ ਲਈ। ਅਸੀਂ ਜਿਹੜੇ ਵੱਡਾ ਇੱਕ ਸੁਪਨਾ ਲਿਆ ਸੀਗੇ ਸਰਕਾਰ ਤੋਂ, ਉਹ ਬਿਲਕੁਲ ਫੇਲ ਸਾਬਤ ਹੋਇਆ, ਪ੍ਰਸ਼ਾਸਨ ਫੇਲ ਸਾਬਤ ਹੋਇਆ ਹੈਗਾ। ਇੱਥੋਂ ਦੀ ਡੀਸੀ ਜਦੋਂ ਟਰੈਕਟਰ ਤੇ ਤੇਜਾ ਰਵੇਲਾ ਸਰਵੇ ਕਰਨ ਜਾਂਦੀ ਹੈ ਤੇ ਉਹ ਉਹਨਾਂ ਦਾ ਇਹ ਕਹਿਣਾ ਹੈਗਾ ਵੀ ਲੋਕ ਤਾਂ ਦਰਿਆਵਾਂ 'ਚ ਬੈਠੇ, ਇਹਨਾਂ ਤਾਂ ਡੁੱਬਣਾ ਹੀ ਹੈ। ਇੱਕ ਪਾਸੇ ਮਤਲਬ ਕਿ ਬੰਨ ਲਾਇਆ, ਦੂਜੇ ਪਾਸੇ ਬੰਨ ਹੀ ਨਹੀਂ ਹੈ ਦਰੂ- ਦਰਿਆ ਦੇ, ਕਿਉਂਕਿ ਉਹਨਾਂ ਨੇ ਇਹ ਸਮਝਿਆ ਵੀ ਇਹਨਾਂ ਦਸ ਬਾਰਾਂ ਪਿੰਡਾਂ ਨੂੰ ਡੋਬ ਦਿੱਤਾ ਜਾਵੇ। ਤੁਸੀਂ ਵੇਖੋ ਜਦੋਂ ਡੈਮ ਨੂੰ ਨੱਕੋ ਨੱਕ ਭਰ ਲਿਆ ਜਾਂਦਾ, ਖਤਰੇ ਦੇ ਨਿਸ਼ਾਨ ਤੇ ਪਹੁੰਚ ਜਾਂਦਾ ਹੈਗਾ, ਉਦੋਂ ਡੈਮ ਦਾ ਪਾਣੀ ਜਿਹੜਾ ਯਕਦਮ ਜਿਹੜਾ ਛੱਡਿਆ ਜਾਂਦਾ ਹੈ। ਇਸ ਤਰ੍ਹਾਂ ਦੀ ਜਿਹੜੀ ਅ, ਲੋਕ ਮਾਰੂ ਜਿਹੜੀਆਂ ਨੀਤੀਆਂ ਨੇ, ਤੁਸੀਂ ਦੇਖੋ ਡੈਮ ਸੇਫਟੀ ਐਕਟ ਜਿਹੜਾ ਕੇਂਦਰ ਸਰਕਾਰ ਨੇ ਬਣਾਇਆ, ਅ, ਸੂਬਿਆਂ ਦੇ ਅਧਿਕਾਰ ਜਿਹੜੇ ਕੇਂਦਰ ਨੇ ਖੋਹ ਲਏ ਹੈਗੇ ਆ। ਡੈਮਾਂ ਦੇ ਜਿਹੜੀ ਮਤਲਬ ਕੰਟਰੋਲ ਜਿਹੜਾ ਪੂਰੇ ਦਾ ਪੂਰਾ, ਪੂਰੇ ਇੰਡੀਆ ਦੇ ਜਿਹੜੇ ਜਿੰਨੇ ਡੈਮ ਨੇ ਉਹ ਕੇਂਦਰ ਦੇ ਕੋਲ ਨੇ। ਜਦੋਂ ਜੀ ਚਾਵੇ ਸੁੱਕਾ ਮਾਰ ਸਕਦਾ ਹੈਗਾ, ਜਦੋਂ ਜੀ ਚਾਵੇ ਉਹ ਡੋਬ ਸਕਦੇ ਆ ਪੰਜਾਬ ਨੂੰ। ਇਸ ਲਈ ਸਾ- ਅਸੀਂ ਅ, ਯੂਨੀਅਨ ਵੱਲੋਂ ਵੀ ਮੰਗ ਕਰ ਰਹੇ ਹਾਂ ਸਿਧਾਂਤ ਮੁਤਾਬਕ ਜਿਹੜਾ ਪਾਣੀਆਂ ਦੀ ਵੰਡ ਹੋਣੀ ਚਾਹੀਦੀ ਹੈਗੀ ਹੈ। ਤੇ ਅ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅਸੀਂ ਤਿੰਨ ਤਰੀਕ ਨੂੰ ਡੀਸੀ ਦਫ਼ਤਰ ਦੇ ਅ, ਅੱਗੇ ਜਿਹੜਾ ਇੱਕ ਵੱਡਾ ਇਕੱਠ ਵੀ ਕਰ ਰਹੇ ਹੈਗੇ ਹਾਂ, ਜਿਹਦੇ ਵਿੱਚ ਸਾਡੇ ਕੁਝ ਕਿਸ- ਕਿਸਾਨ ਜਥੇਬੰਦੀਆਂ ਵੀ ਸਾਡਾ ਸਹਿਯੋਗ ਕਰ ਰਹੀ ਹੈਗੀਆਂ। ਅਸੀਂ ਮੰਗ ਕਰ ਰਹੇ ਹਾਂ ਵੀ ਤਿੰਨ ਕਿਲੋਮੀਟਰ ਘੇਰੇ ਦੇ ਵਿੱਚ ਸਾਡੇ ਲੋਕਾਂ ਨੂੰ ਜਿਹੜਾ ਨੌਕਰੀ ਦੀ ਗਰੰਟੀ ਹੋਣੀ ਚਾਹੀਦੀ ਹਰ ਪਰਿਵਾਰ ਦੇ ਵਿੱਚ, ਭਾਵੇਂ ਉਹ ਮਜ਼ਦੂਰ ਹੋਵੇ, ਕਿਸਾਨ ਹੋਵੇ। ਤਿੰਨ ਕਿਲੋਮੀਟਰ ਦੇ ਵਿੱਚ ਸਾਡੇ ਲੋਕਾਂ ਨੂੰ ਘਰਾਂ ਦੇ ਵਿੱਚ ਰੁਜ਼ਗਾਰ ਜਿਹੜਾ ਦਿੱਤਾ ਜਾਣਾ ਚਾਹੀਦਾ ਹੈ। ਮੁਆਵਜ਼ਾ ਜਿਹੜਾ ਇੱਕ ਲੱਖ ਰੁਪਈਆ ਜਿਹੜਾ ਸਾਡੇ ਅ, ਕਿਸਾਨਾਂ ਨੂੰ ਮਿਲਣਾ ਚਾਹੀਦਾ ਹੈਗਾ, ਜਿਹੜਾ ਵੀਹ ਹਜ਼ਾਰ ਕਹਿ ਰਹੇ ਹੈਗੇ ਆ। ਜਿਹੜਾ ਮਕਾਨ ਜਿਹਦਾ ਡਿੱਗ ਜਾਂਦਾ ਹੈ, ਉਹਨੂੰ ਜਿਹੜਾ ਘੱਟ ਤੋਂ ਘੱਟ ਦਸ ਲੱਖ ਜਿਹੜਾ ਮੁਆਵਜ਼ਾ ਦੇਣਾ ਚਾਹੀਦਾ ਹੈਗਾ। ਮੁਰੰਮਤ ਦੇ ਲਈ ਪੰਜ ਤੋਂ ਲੱਖ ਜਿਹੜਾ ਉਹਨਾਂ ਨੂੰ ਮੁ- ਅ, ਮੁਆਵਜ਼ਾ ਦੇਣਾ ਚਾਹੀਦਾ। ਜਿਹਦੀ ਮੌਤ ਹੋ ਜਾਂਦੀ ਹੈ, ਤੁਸੀਂ ਵੇਖੋ ਫਾਜ਼ਿਲਕਾ ਦੇ ਵਿੱਚ ਇਹਨਾਂ ਨੇ ਸਿਰਫ ਦੋ ਮੌਤਾਂ ਜਿਹੜੀਆਂ ਲਿਖੀਆਂ ਗਈਆਂ ਰਿਪੋਰਟ ਦੇ ਵਿੱਚ, ਮੌਤਾਂ ਤਾਂ ਸਾਡੀਆਂ ਪੰਜ ਸੱਤ ਹੋਈਆਂ ਨੇ। ਉਹ ਤੁਸੀਂ ਵੇਖੋ ਕਿਸ ਤਰ੍ਹਾਂ ਦੇ ਮਤਲਬ ਕਿ ਕੀ ਸੋਚ ਹੈ, ਕਿਸ ਤਰ੍ਹਾਂ ਦੀਆਂ ਰਿਪੋਰਟਾਂ ਜਿਹੜੀਆਂ ਉਹ ਜਾਰੀ ਕਰ ਰਹੀਆਂ ਹੈਗੀਆਂ ਨੇ। ਜਿਸ ਤਰ੍ਹਾਂ ਉਹ ਹੁਣ ਵੀ ਕਹਿ ਰਹੇ ਵੀ ਗਿਰਦਾਵਰੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਰਾਂਗੇ, ਪਰ ਇਹ ਜਦੋਂ ਗਰਾਊਂਡ 'ਚ ਕਰ ਹੋਣੀਆਂ ਹੈਗੀਆਂ ਉਦੋਂ ਹੀ ਉਦੋਂ ਹੀ ਪਤਾ ਲੱਗੂਗਾ। ਅਸੀਂ ਭਵਿੱਖ ਦੇ ਵਿੱਚ ਲੋਕਾਂ ਦੇ ਨਾਲ ਖੜੇ ਹੈਗੇ ਹਾਂ, ਜਿੱਥੇ ਵੀ ਲੋੜ ਪੈਂਦੀ ਹੈ ਅਸੀਂ ਸੰਘਰਸ਼ ਕਰਨ ਲਈ ਵੀ ਤਿਆਰ ਹਾਂ।
ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਜਿਸ ਤਰ੍ਹਾਂ ਮਤਲਬ ਕਿਸਾਨਾਂ ਦੇ ਲਈ ਜਿਵੇਂ ਉਹ ਕਹਿ ਰਹੇ ਵੀ ਸਹਿਕਾਰੀ ਬੈਂਕਾਂ ਦੇ ਵਿੱਚ ਕਿਸਾਨ ਜਿਹੜੇ ਛੇ ਮਹੀਨਿਆਂ ਦਾ ਜਿਹੜਾ ਵਿਆਜ ਉਹਨਾਂ ਨੂੰ ਮਾਫ ਹੋਣਾ ਹੈਗਾ, ਸਾਡੇ ਵਿਦਿਆਰਥੀਆਂ ਦੇ ਲਈ ਵੀ ਕੋਈ ਰਾਹਤ ਜਿਹੜੀ ਉਹ ਸਰਕਾਰ ਦੇਵੇ, ਉਹਨਾਂ ਦੀ ਜਿਹੜੀਆਂ ਸਾਲ ਦੀਆਂ ਫੀਸਾਂ ਨੇ ਉਹ ਮਾਫ ਹੋਣ, ਉਹਨਾਂ ਲਈ ਵਰਦੀਆਂ, ਕਿਤਾਬਾਂ ਦਾ ਪ੍ਰਬੰਧ ਜਿਹੜਾ ਉਹ ਜਿਹੜੀ ਸਰਕਾਰ ਕਰੇ। ਅਸੀਂ ਇਹ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜਿਹੜੀ ਮੰਗ ਕਰਦੇ ਹਾਂ ਤੇ ਜਿਹੜਾ ਤਿੰਨ ਤਰੀਕ ਨੂੰ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ, ਡੀਸੀ ਦਫ਼ਤਰ ਇੱਕ ਵੱਡਾ ਇਕੱਠ ਕਰ ਰਹੇ ਹਾਂ, ਇਹਨਾਂ ਜਿਹੜੇ ਹੜ੍ਹ ਪੀੜਤ ਪਿੰਡ ਨੇ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਆਪ- ਆਪਾਂ ਜਿਹੜਾ ਸੰਘਰਸ਼ ਵਿੱਢੀਏ, ਕਿਉਂਕਿ ਸਰਕਾਰ ਨੇ ਵੀਹ ਹਜ਼ਾਰ ਰੁਪਈਏ ਨਾਲ ਸਾਡਾ ਕਰਜ਼ੇ ਨਹੀਂ ਲਹਿ ਜਾਣੇਗੇ, ਸਾਡਾ ਵਿਆਜ ਰੁਕਣਾ ਨਹੀਂ ਹੈਗਾ। ਇਸ ਲਈ ਇਕੱਲੇ ਵੀਹ ਹਜ਼ਾਰ ਤੇ ਅਸੀਂ ਨਹੀਂ ਬੈਠ ਬੈਠੇ ਰਹੀਏ, ਅਸੀਂ ਸਰਕਾਰ ਤੋਂ ਜਿਹੜੇ ਸਾਡੇ ਮ, ਬੁਨਿਆਦੀ ਹੱਕ ਨੇ ਉਹ ਲਈਏ। ਇਹ ਇਨ੍ਹੀਂ ਬੇਨਤੀ ਨਾਲ ਥਾ- ਤੁਹਾਡਾ ਬਹੁਤ ਬਹੁਤ ਧੰਨਵਾਦ।
ਗੱਲ ਕਰੀਏ, ਫਾਜ਼ਿਲਕਾ ਬਾਰਡਰ ਪੱਟੀ ਨੂੰ ਹੜ੍ਹਾਂ ਦੀ ਮਾਰ ਪੈ ਰਹੀ ਹੈ, ਤਾਂ ਤੁਹਾਨੂੰ ਲੱਗਦਾ ਇਹ ਕੁਦਰਤੀ ਆਫਤ ਹੈ ਜਾਂ ਫਿਰ ਕੋਈ ਸਰਕਾਰਾਂ ਦਾ ਚਾਲ ਹੈ ਜਾਂ ਫੇਲੀਅਰ?
ਅ, ਤੁਸੀਂ ਦੇਖੋ ਜੀ, ਜਿਸ ਤਰ੍ਹਾਂ ਦਾ ਅਸੀਂ ਜਦੋਂ ਰਿਪੇਰੀਅਨ ਸਿਧਾਂਤ ਪੜ੍ਹਦੇ ਹੈਗੇ ਹਾਂ, ਰਿਪੇਰੀਅਨ ਸਿਧਾਂਤ ਪੜ੍ਹਦੇ ਹਾਂ, ਡੈਮ ਦੀ ਜਿਹੜੀ ਐਕਟ ਬਾਰੇ ਪੜ੍ਹਦੇ ਹੈਗੇ ਆ, ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਜਿਹੜਾ ਡੈਮ ਨੂੰ ਮਈ ਦੇ ਮਹੀਨੇ ਦੇ ਵਿੱਚ ਖਾਲੀ ਕਰਨਾ ਹੁੰਦਾ ਹੈਗਾ। ਜਿਵੇਂ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਵੀ ਇਸ ਵਾਰੀ ਜਿਹੜਾ ਅਗਸਤ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਜਿਹੜੀਆਂ ਬਾਰਿਸ਼ਾਂ ਬਹੁਤ ਵੱਡੇ ਪੱਧਰ ਤੇ ਨੇ, ਇਹਨਾਂ ਵੱਲੋਂ ਜਿਹੜਾ ਉਹ ਖਾਲੀ ਕਰਨੇ ਚ- ਜਿਹੜੇ ਬਣਦੇ ਸੀਗੇ। ਤੁਸੀਂ ਵੇਖੋ, ਆਹ ਦੂਜੀਆਂ ਸਟੇਟਾਂ ਨੂੰ ਜਿਹੜਾ ਪਾਣੀ ਦਿੱਤਾ ਜਾ ਰਿਹਾ ਹੈਗਾ, ਮਤਲਬ ਨਜਾਇਜ਼ ਜਿਹੜਾ। ਤੁਸੀਂ ਵੇਖੋ, ਜਦੋਂ ਇਹਦਾ ਸਮਝੌਤਾ ਹੋਇਆ, ਜਦੋਂ ਡੈਮ ਡੈਮਾਂ ਦਾ, ਜਦੋਂ ਨਹਿਰਾਂ ਕੱਢੀਆਂ ਗਈਆਂ, ਉਹਨਾਂ ਨੇ ਕਿਹਾ ਵੀ ਜਦੋਂ ਅਸੀਂ, ਤੁਸੀਂ ਛੋਟੀ ਗੱਲ ਸਮਝੀਏ ਆਪਾਂ, ਜਦੋਂ ਅਸੀਂ ਰਾਜਸਥਾਨ ਤੋਂ ਕੋਈ ਲਾਲ ਪੱਥਰ ਲੈ ਕੇ ਆਉਣੇ ਆ ਜਾਂ ਮਤਲਬ ਕਿ ਹੋਰ ਚੀਜ਼ਾਂ ਮੰਗਾਉਣੇ ਹੈਗੇ ਆ, ਉਹ ਸਾ ਅਸੀਂ ਪੈਸੇ ਦੇ ਕੇ ਲੈ ਕੇ ਆਉਣੇ ਹੈਗੇ। ਜਦੋਂ ਸਾਡਾ ਪਾਣੀ ਜਾਂਦਾ ਹੈ, ਪਾਣੀ ਦੇ ਕੋਈ ਰਿਐਲਿਟੀ ਨਹੀਂ ਦਿੱਤੀ ਜਾਂਦੀ। ਪੈਂਤੀ ਲੱਖ ਕਰੋੜ ਰੁਪਈਆ ਜਿਹੜਾ ਸਾਡਾ ਹਰਿਆਣੇ ਤੋਂ ਕੱਲੇ ਪਾਣੀ ਦਾ ਜਿਹੜੀ ਰਿਐਲਿਟੀ ਲੈਣ ਵਾਲੀ ਖੜੀ ਹੈਗੀ ਹੈ, ਉਹ ਜੇਕਰ ਪੈਂਤੀ ਲੱਖ ਰੁਪਈਆ ਹਰਿਆਣਾ ਜੇਕਰ ਸਾਨੂੰ ਦਿੰਦਾ ਹੈਗਾ ਤੇ ਸਾਡਾ ਨਹਿਰੀ ਢਾਂਚਾ ਵਿਕਸਿਤ ਹੋ ਸਕਦਾ ਹੈ, ਪਾਣੀ ਦਾ ਪ੍ਰਬੰਧ ਜਿਹੜਾ ਹਰ ਪਿੰਡ ਤੱਕ, ਹਰ ਇਲਾਕੇ ਤੱਕ ਜਿਹੜੇ ਪਹੁੰਚ ਸਕਦੀ ਹੈਗੀ ਹੈ। ਤੁਸੀਂ ਵੇਖੋ, ਹਰਿਆਣਾ ਜਿਹੜਾ ਸਾਡੇ ਕੋਲ, ਪੰਜਾਬ ਕੋਲ ਪਾਣੀ ਲੈ ਰਿਹਾ, ਹਰਿਆਣਾ ਅੱਗੇ ਦਿੱਲੀ ਨੂੰ ਬਿਲਕੁਲ ਜਿਹੜਾ ਪੈਸੇ ਲ- ਲੈ ਕੇ ਜਿਹੜਾ ਪਾਣੀ ਅੱਗੇ ਦੇ ਰਿਹਾ ਹੈਗਾ। ਸਾਡਾ ਪਾਣੀ ਅੱਗੇ ਮਤਲਬ ਹਰਿਆਣਾ ਦਿੱਲੀ ਨੂੰ ਵੇਚ ਰਿਹਾ ਹੈਗਾ। ਤੁਸੀਂ ਵੇਖੋ, ਜਿਹੜੀ ਸਾਡੀ ਰਿਐਲਿਟੀ ਬਣਦੀ ਹੈ ਉਹ ਸਾਨੂੰ ਨਹੀਂ। ਮਤਲਬ ਕਿ ਡੈਮ ਸੇਫਟੀ ਜਦੋਂ ਐਕਟ ਅਸੀਂ ਪੜ੍ਹਦੇ ਹੈਗੇ ਹਾਂ, ਕਿਹਾ ਗਿਆ ਵੀ ਜਿਹੜਾ ਡੈਮਾਂ ਦੇ ਉੱਪਰ ਕੰਟਰੋਲ ਜਿਹੜਾ ਅ, ਪਹਿਲਾਂ ਸੂਬੇ ਦੇ ਅਧਿਕਾਰ ਸੀਗੇ। ਜਦੋਂ ਵੀ ਵੀਹ ਸੌ ਵੀਹ ਦੇ ਵਿੱਚ ਜਿਹੜਾ ਇਹ ਐਕਟ ਲੈ ਕੇ ਆਈ ਕੇਂਦਰ ਸਰਕਾਰ, ਉਹਦੇ ਵਿੱਚ ਜਿਹੜੇ ਸੂਬਿਆਂ ਕੋਲ ਅਧਿਕਾਰ ਖੋਹ ਲਏ ਗਏ ਵੀ ਉਹਦੇ 'ਚ ਸਟੇਟ ਦਾ ਕੋਈ ਵੀ ਮਤਲਬ ਕੰਟਰੋਲ ਨਹੀਂ ਹੋਣਾ ਕਿਸ ਕਿਸੇ ਡੈਮ ਦੇ ਉੱਪਰ। ਤੇ ਜਿਹੜਾ ਫੇਲੀਅਰ ਇਹ ਸਾਬਤ ਹੋਇਆ ਹੈਗਾ ਪੂਰੇ ਦਾ ਪੂਰਾ। ਜੇ ਪਾਣੀਆਂ ਦੀ ਵੰਡ ਤੁਸੀਂ ਵੇਖੋ, ਜਿਹੜੇ ਜਿਹੜੇ ਸੂਬੇ ਦੇ ਵਿੱਚੋਂ ਜਿਹੜਾ ਦਰਿਆ ਲੰਘਦਾ ਹੈ, ਪਹਿਲਾ ਹੱਕ ਉਸ ਸੂਬੇ ਦਾ ਹੈਗਾ, ਬਾਅਦ 'ਚ ਜਿਹੜਾ ਪਾਣੀ ਹੈ ਉਹ ਅਦਰ ਸਟੇਟ ਨੂੰ ਦਿੱਤਾ ਜਾਣਾ ਚਾਹੀਦਾ ਸੀਗਾ। ਸਟੇਟਾਂ ਨੂੰ ਪਾਣੀ ਦੇਣ ਲਈ ਡੈਮ ਜਿਹੜੇ ਭਰੇ ਜਾਂਦੇ ਆ, ਪਾਣੀ ਉਹ ਭਰ ਕੇ ਰੱਖਿਆ ਜਾਂਦਾ, ਪਾਣੀ ਦੀ ਜਿਹੜੀ ਕਮੀ ਨਾ ਆਵੇ। ਜਦੋਂ ਫਿਰ ਡੈਮ ਦੇ ਵਿੱਚ ਪਾਣੀ ਰੋਕਿਆ ਜਾਂਦਾ, ਜਦੋਂ ਬਾਰਿਸ਼ ਆਉਂਦੀ ਹੈ ਫਿਰ ਹੋਰ ਪਾਣੀ ਆ ਜਾਂਦਾ, ਜਦੋਂ ਖਤਰੇ ਦੇ ਨਿਸ਼ਾਨ ਤੇ ਪਹੁੰਚ ਜਾਂਦਾ ਫਿਰ ਪਾਣੀ ਯਕਦਮ ਛੱਡ ਕੇ ਸਾਡੇ ਪੰਜਾਬ ਨੂੰ ਲਗਭਗ ਬਾਰਾਂ ਜ਼ਿਲ੍ਹੇ ਇਸ ਵਾਰੀ ਜਿਹੜੇ ਉਹ ਹੜ੍ਹ ਦੀ ਮਾਰ ਹੇਠ ਆਏ ਹੈਗੇ ਆ। ਮਤਲਬ ਕਿ।
ਬਹੁਤ ਵੱਡੀ ਤਰਾਸਦੀ ਹੈ ਸਾਡੇ ਪੰਜਾਬ ਦੇ ਲੋਕਾਂ ਦੇ ਲਈ। ਮਤਲਬ ਕਿ ਇਸ ਤਰ੍ਹਾਂ ਦੇ ਕਾਨੂੰਨ ਵੀ ਜਦੋਂ ਬਣੇ ਹੋਣ, ਉਹਦੀ ਮਤਲਬ ਸੰਵਿਧਾਨ ਦੇ ਵਿੱਚ ਵੀ ਜਦੋਂ ਸਾਡੀਆਂ ਕੁਝ ਗੱਲਾਂ ਆਉਣ, ਸਰਕਾਰ ਕੋਈ ਵੀ ਮੰਨਣ ਨੂੰ ਜਿਹੜੀ ਇਹ ਇਹ ਗੱਲ ਨੂੰ ਤਿਆਰ ਨਹੀਂ ਹੈ। ਲੋਕਾਂ ਨੂੰ ਹਮੇਸ਼ਾ ਡੋਬਿਆ ਗਿਆ, ਜੰਗ ਨਾਲ ਉਜਾੜਿਆ ਗਿਆ। ਸਾਨੂੰ ਸਿਰਫ ਸਿਰਫ ਬਾਰਡਰ ਬੈਲਟ ਨੂੰ ਜਿਹੜਾ ਮੰਗਤੇ ਉਹ ਬਣਾਇਆ ਆ, ਮਸ਼ੀਨਾਂ ਬਣਾ ਕੇ ਰੱਖੀਆਂ ਹੋਈਆਂ ਵੀ ਇਹ ਸਿਰਫ ਵੋਟਾਂ ਪਾਉਣ ਵਾਲੀ ਮਸ਼ੀਨਾਂ ਹੈਗੀਆਂ। ਦੂਜੀ ਗੱਲ, ਅਸੀਂ ਵਿਦਿਆਰਥੀ ਜਥੇਬੰਦੀ ਹੋਣ ਦੇ ਨਾਂ ਤੇ ਅਸੀਂ ਮੰਗ ਕਰਦੇ ਹਾਂ, ਜਿੰਨੇ ਲੋਕ, ਜਿੰਨੇ ਹੜ੍ਹ ਪੀੜਤ ਪਿੰਡ ਨੇ, ਉਹਨਾਂ ਵਿਦਿਆਰਥੀ ਨੇ ਜਿਹੜੇ ਦਸਵੀਂ, ਪਲੱਸ ਟੂ, ਕਿਤੇ ਵੀ ਕਿਹੜੇ ਕਿਸੇ ਵੀ ਸਕੂਲ ਦੇ ਵਿੱਚ ਪੜ੍ਹ ਰਹੇ ਨੇ, ਕਿਸੇ ਕਾਲਜ ਦੇ ਵਿੱਚ ਪੜ੍ਹ ਰਹੇ ਨੇ, ਉਹ ਸਰਕਾਰ ਜਿਹੜੀ ਪੂਰੀ ਦੀ ਪੂਰੀ ਇੱਕ ਸਾਲ ਦੀ ਫੀਸ ਜਿਹੜੀ ਹੈ ਉਹ ਇਹਨਾਂ ਵਿਦਿਆਰਥੀਆਂ ਦੀ ਜਿਹੜੀ ਉਹ ਮਾਫ ਕਰੇ। ਜੇ ਨਹੀਂ ਕਰਦੀ, ਅਸੀਂ ਇਹਦੇ ਖਿਲਾਫ ਜਿਹੜਾ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵੱਡਾ ਸੰਘਰਸ਼ ਵਿੱਢਾਂਗੇ, ਜਦੋਂ ਜਿੰਨਾ ਵੀ ਸਾਨੂੰ ਲੋੜ ਹੈ ਉਹਨਾਂ ਤੱਕ ਅਸੀਂ ਲੜਾਂਗੇ। ਧੰਨਵਾਦ।